ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬੇ ਲੁਧਿਆਣੇ ਤੋਂ ਸੰਗਤ ਦਰਸ਼ਨਾਂ ਲਈ ਜਾ ਰਿਹਾ ਪਹਿਲੀ ਵਾਰੀ।
ਬਹੁਤ ਵਧੀਆ ਬਾਬਾ।
ਬਹੁਤ ਵਧੀਆ ਲੱਗਦਾ ਜੀ, ਬਾਬੇ ਦੀ ਕਿਰਪਾ ਆ। ਬਾਬਾ ਜੀ ਬਾਹਾਂ ਫੜ ਕੇ ਆਪ ਖਿੱਚ ਰਹੇ ਆ ਜੀ ਸੰਗਤ ਨੂੰ।
ਵਾਹਿਗੁਰੂ
ਜੀ, ਵਾਹਿਗੁਰੂ।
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 ਆ ਬਾਪੂ ਜੀ।
ਵਾਹਿਗੁਰੂ।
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 ਸਾਡੇ ਬਾਪੂ ਜੀ ਦੀ ਫੋਟੋ ਲੈ ਲਓ।
ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿ।